ਉਸ ਗੱਲ ਤੇ ਵੀ ਨਹੀਂ ਆਉਂਦੇ, ਪਰ ਅੱਜ ਸਮਾਂ ਤੁਹਾਡੇ ਕੋਲ ਹੈ। ਪਰ ਅ, ਇਹ ਪਾਕਿਸਤਾਨ ਦੀ ਹਕੂਮਤ ਯੂਐਨ ਸਿਕਿਉਰਿਟੀ ਕੌਂਸਲ ਦੇ ਵਿੱਚ ਬੈਠੀ ਹੈ। ਅਸੀਂ ਕੋਈ ਟੈਂਕ ਨਹੀਂ ਮੰਗਦੇ ਪਏ, ਅਸੀਂ ਕੋਈ ਹਥਿਆਰ ਨਹੀਂ ਮੰਗਦੇ, ਅਸੀਂ ਕਿਸੇ ਨੂੰ ਮਾਰਨਾ ਨਹੀਂ ਮੰਗਦੇ, ਅਸੀਂ ਕੋਈ ਵਾਇਲੈਂਸ ਨਹੀਂ ਚਾਹੁੰਦੇ, ਪਰ ਇੱਕ ਖਾਲਿਸਤਾਨ ਤੇ ਕਸ਼ਮੀਰ ਦਾ ਰੈਜ਼ੋਲੂਸ਼ਨ ਯੂਐਨ ਸਿਕਿਉਰਿਟੀ ਕੌਂਸਲ ਦੇ ਵਿੱਚ ਕਸ਼ਮੀਰ ਦਾ ਆਲਰੇਡੀ ਪਿਆ ਹੋਇਆ ਹੈ। ਕੀ ਗੱਲ ਹੈ, ਕੀ ਮਜਬੂਰੀ ਹੈ ਕਿ ਪਾਕਿਸਤਾਨ ਦੀ ਸਰਕਾਰ ਅੱਜ ਜਦੋਂ ਅਸੀਂ ਪੱਚੀ ਮਿਲੀਅਨ ਸਿੱਖ ਪਾਕਿਸਤਾਨ ਦੇ ਨਾਲ ਖੜੇ ਆ, ਜੇ ਭਾਰਤੀ ਫੌਜਾਂ ਪੰਜਾਬ ਚੋਂ ਲੰਘਣਗੀਆਂ ਤਾਂ ਤੁਸੀਂ ਸਾਨੂੰ ਦੱਸਿਓ।
ਕਿ ਇੱਥੇ ਜੀ gurpatwant pannu ਨੇ ਵੱਡਾ ਬਿਆਨ ਪਾਕਿਸਤਾਨ ਦੇ ਮੀਡੀਆ ਚੈਨਲਸ ਤੇ ਆ ਕੇ ਦੇ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਉਹ ਇੰਡੀਆ ਜਿਹਨੇ ਉੱਨੀ ਸੌ ਇਕਹੱਤਰ ਵਿੱਚ ਪਾਕਿਸਤਾਨ ਦੇ ਦੋ ਟੋਟੇ ਕੀਤੇ, ਅੱਜ ਅਸੀਂ ਸਿੱਖ ਸਾਰੇ ਰਲ ਕੇ ਪਾਕਿਸਤਾਨ ਦੇ ਨਾਲ ਇੱਕ ਤੇ ਖਾਲਿਸਤਾਨ ਬਣਾਵਾਂਗੇ, ਨਾਲ ਹੀ ਅਸੀਂ ਪਾਕਿਸਤਾਨ ਇੰਡੀਆ ਦੇ ਬੜੇ ਸਾਰੇ ਟੋਟੇ ਕਰਾਂਗੇ, ਐਨੇ ਟੋਟੇ ਕਰਾਂਗੇ ਕਿ ਇੰਡੀਆ ਨੂੰ ਸਮਝ ਨਹੀਂ ਆਏਗੀ ਕਿ ਕਰਨਾ ਕੀ ਹੈ। ਇੱਥੇ ਵੱਡੀ ਧਮਕੀ ਜਿਹੜੀ ਹੈ ਪੰਨੂ ਨੇ ਇੰਡੀਆ ਦੀ ਸਰਕਾਰ ਨੂੰ ਲਾ ਦਿੱਤੀ ਹੈ, ਕਿਉਂਕਿ ਇੱਥੇ ਜਿਹੜੀਆਂ ਨਾਇਨਸਾਫੀਆਂ ਸਿੱਖਾਂ ਦੇ ਨਾਲ ਹੁੰਦੀਆਂ ਨੇ, ਜ਼ਾਹਿਰ ਜਿਹੀ ਗੱਲ ਹੈ, ਜਦੋਂ ਵੀ ਤੁਸੀਂ ਨਾਇਨਸਾਫੀਆਂ ਕਰੋਗੇ, ਠੀਕ ਹੈ, ਇੱਥੇ ਡਿਸਕ੍ਰਿਮੀਨੇਸ਼ਨ ਲਿਆਓਗੇ, ਮਜ਼ਹਬ ਨੂੰ ਵੇਖੋਗੇ, ਤੇ ਐਸੇ ਇਹੋ ਜਿਹੀਆਂ ਚੀਜ਼ਾਂ ਨੇ ਫਿਰ ਉਹ ਸਾਹਮਣੇ ਆਉਣਗੀਆਂ। ਵੈਲ, ਪਹਿਲਾਂ ਤੁਹਾਡੇ ਨਾਲ ਇਹ ਰਿਪੋਰਟ ਸ਼ੇਅਰ ਕਰਨੇ ਆ ਪਾਕਿਸਤਾਨ ਮੀਡੀਆ ਤੇ ਇਹਨਾਂ ਨੇ ਆ ਕੇ ਕੀ ਕਿਹਾ। ਵੀਡੀਓ ਆਖਿਰ ਤੱਕ ਵੇਖੋ, ਫਿਰ ਮਜ਼ੀਦ ਗੱਲ ਕਰਨੀ ਆ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚੱਲਦੇ ਆ, ਵੇਖਦੇ ਆ ਵੀਡੀਓ। Let's
Pannu ਸਾਹਿਬ, ਇਸ ਗੱਲ ਦਾ ਇਸ ਗੱਲ ਦਾ ਪਾਕਿਸਤਾਨ ਨੂੰ ਬੜੀ ਚੰਗੀ ਤਰ੍ਹਾਂ ਇਲਮ ਹੈ।
ਬੇਸ਼ਰਤੇ
ਉਹ ਉਹਦੀ ਵਜ੍ਹਾ ਇਹ ਹੈ ਕਿ ਕਦੀ ਵੀ ਇੰਡੀਅਨ ਪੰਜਾਬ ਉਹਦੇ ਵੱਲੋਂ ਪਾਕਿਸਤਾਨ ਤੇ ਇਦਾਂ ਦੀ ਕੋਈ ਕਾਰਵਾਈ ਨਹੀਂ ਹੋਈ, ਨਾ ਹੀ ਹੋਊਗੀ।
ਹੂੰ
ਦੂਜੀ ਗੱਲ ਇਹ ਕਿ ਪਾਕਿਸਤਾਨ ਦਾ ਸਬੂਤ ਇਹ ਹੈ ਕਿ ਇਸ ਗੱਲ ਦਾ ਸਾਨੂੰ ਪਤਾ ਹੈ ਕਿ ਕਰਤਾਰਪੁਰ ਰਾਹਦਾਰੀ ਸਰ ਜੀ ਅੱਜ ਵੀ ਖੁੱਲੀ ਹੈ, ਯਾਤਰੀ ਆਉਣ ਡਏ ਨੇ, ਕਰਤਾਰਪੁਰ ਜਾਂਦੇ ਨੇ, ਇੱਜ਼ਤ ਦੇ ਨਾਲ ਆਉਂਦੇ ਨੇ, ਇੱਜ਼ਤ ਦੇ ਨਾਲ ਵਾਪਸ ਜਾਂਦੇ ਨੇ। ਸਾਡੇ ਵੱਲੋਂ ਉੱਥੇ ਕੋਈ ਇਦਾਂ ਦੀ ਕਾਰਵਾਈ ਨਹੀਂ ਕੀਤੀ ਗਈ।
ਅਹਿਮਦ ਸਾਹਿਬ, ਬਿਲਕੁਲ ਠੀਕ ਹੈ, but we need to go beyond this ਕਿ ਯਾਤਰੀ ਆਣ। ਆਪਾਂ ਨੂੰ actions speaks louder than word.
ਹੂੰ
Pakistan ਦੀ ਸਰਕਾਰ ਦੇ ਕੋਲ ਅੱਜ ਮੌਕਾ ਹੈ। ਉੱਨੀ ਸੌ ਇਕਹੱਤਰ ਦੇ ਵਿੱਚ ਪਾਕਿਸਤਾਨ ਦਾ ਇੱਕ ਹਿੱਸਾ ਭਾਰਤੀ ਸਰਕਾਰ ਨੇ, ਭਾਰਤੀ ਫੌਜਾਂ ਨੇ ਤੋੜ ਦਿੱਤਾ।
ਹੂੰ
ਉੱਨੀ ਸੌ ਚੁਰਾਸੀ ਦੇ ਵਿੱਚ ਪਾਕਿਸਤਾਨ ਦੇ ਕੋਲ, ਜਨਰਲ ਜ਼ਿਆ ਉਲ ਹਕ ਦੇ ਕੋਲ ਸਮਾਂ ਸੀ ਕਿ ਪੰਜਾਬ ਜਿਹੜਾ ਭਾਰਤੀ ਕਬਜ਼ੇ 'ਚ ਆਜ਼ਾਦ ਕਰਵਾਇਆ ਜਾਏ, ਉਹਨਾਂ ਨਹੀਂ ਕਰ ਸਕੇ। ਕੋਈ ਗੱਲ ਨਹੀਂ, ਅਸੀਂ ਉਸ ਗੱਲ ਤੇ ਵੀ ਨਹੀਂ ਆਉਂਦੇ, ਪਰ ਅੱਜ ਸਮਾਂ ਤੁਹਾਡੇ ਕੋਲ ਹੈ।
ਹੂੰ ਹੂੰ
ਪਰ ਅ, ਇਹ ਪਾਕਿਸਤਾਨ ਦੀ ਹਕੂਮਤ ਯੂਐਨ ਸਿਕਿਉਰਿਟੀ ਕੌਂਸਲ ਦੇ ਵਿੱਚ ਬੈਠੀ ਹੈ। ਅਸੀਂ ਕੋਈ ਟੈਂਕ ਨਹੀਂ ਮੰਗਦੇ ਪਏ, ਅਸੀਂ ਕੋਈ ਹਥਿਆਰ ਨਹੀਂ ਮੰਗਦੇ, ਅਸੀਂ ਕਿਸੇ ਨੂੰ ਮਾਰਨਾ ਨਹੀਂ ਮੰਗਦੇ, ਅਸੀਂ ਕੋਈ ਵਾਇਲੈਂਸ ਨਹੀਂ ਚਾਹੁੰਦੇ, ਪਰ ਇੱਕ ਖਾਲਿਸਤਾਨ ਤੇ ਕਸ਼ਮੀਰ ਦਾ ਰੈਜ਼ੋਲੂਸ਼ਨ ਯੂਐਨ ਸਿਕਿਉਰਿਟੀ ਕੌਂਸਲ ਦੇ ਵਿੱਚ ਕਸ਼ਮੀਰ ਦਾ ਆਲਰੇਡੀ ਪਿਆ ਹੋਇਆ ਹੈ।
ਹੂੰ
ਕੀ ਗੱਲ ਹੈ, ਕੀ ਮਜਬੂਰੀ ਹੈ ਕਿ ਪਾਕਿਸਤਾਨ ਦੀ ਸਰਕਾਰ ਅੱਜ ਜਦੋਂ ਅਸੀਂ ਪੱਚੀ ਮਿਲੀਅਨ ਸਿੱਖ ਪਾਕਿਸਤਾਨ ਦੇ ਨਾਲ ਖੜੇ ਆ, ਜੇ ਭਾਰਤੀ ਫੌਜਾਂ ਪੰਜਾਬ ਚੋਂ ਲੰਘਣਗੀਆਂ ਤਾਂ ਤੁਸੀਂ ਸਾਨੂੰ ਦੱਸਿਓ, ਅਸੀਂ ਖੜਾਂਗੇ ਤੁਹਾਡੇ ਨਾਲ। ਤੁਸੀਂ ਫੌਜ ਭੇਜੋ, ਅਸੀਂ ਬਣਾਂਗੇ ਤੁਹਾਡੀ ਫਸਟ ਲਾਈਨ ਆਫ ਡਿਫੈਂਸ। ਸਾਡੇ ਸ਼ਰੀਰਾਂ ਤੋਂ, ਛਾਤੀਆਂ ਤੋਂ ਨਿਕਲ ਕੇ ਜਿਹੜੀ ਭਾਰਤ ਦੀ ਫੌਜ ਪਾਕਿਸਤਾਨ ਤੇ ਜਾਏਗੀ, ਕਿਉਂਕਿ ਪਾਕ ਜਿਹੜੀ ਜਗ੍ਹਾ
ਬੜੀ ਗੱਲ ਹੈ ਜੀ, ਬੜੀ ਗੱਲ ਹੈ, ਬਹੁਤ ਵੱਡੀ ਗੱਲ ਕਰ ਰਹੇ ਹੋ।
ਜੀ।
ਜੀ ਅੱਛਾ ਪੰਨੂ ਸਾਹਿਬ, ਅਮਰੀਕਨ ਰਿਸਪਾਂਸ ਇਸ ਤਮਾਮ ਸਿਚੁਏਸ਼ਨ ਵਿੱਚ ਜਿਹੜਾ ਤੁਸੀਂ ਦੇਖਿਆ, ਖਾਸ ਤੌਰ ਪਰ ਖਾਸ ਤੌਰ ਤੇ ਟਰੰਪ ਦਾ ਕਹਿਣਾ ਹੈ ਕਿ ਬਈ ਦੋਨੋਂ ਮੁਲਕਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਇਹਨਾਂ ਨੇ ਆਪਸ 'ਚ ਰਲ ਮਿਲ ਕੇ ਇਸ ਮਾਮਲੇ ਨੂੰ ਨਿਪਟਾ ਲੈਣਾ। ਇਹ ਕਹਿ ਤੇ ਦਿੱਤੀ ਉਹਨੇ ਗੱਲ, ਲੇਕਿਨ ਲੱਗ ਇੰਜ ਰਿਹਾ ਕਿ ਉਹਨਾਂ ਦੀ ਇਨਵੋਲਵਮੈਂਟ ਵਿੱਚ ਕੋਈ ਦਿਲਚਸਪੀ ਨਹੀਂ। ਇਹਦੀ ਕੀ ਵਜ੍ਹਾ ਹੋ ਸਕਦੀ ਹੈ?
ਉਹਦਾ ਕਾਰਨ ਇਹੀ ਹੈ ਕਿ ਨੋਬਡੀ ਬਿਲੀਵਜ਼ ਨਰਿੰਦਰ ਮੋਦੀ।
ਹਾਂਜੀ
ਉਹਦਾ ਕਾਰਨ ਇਹ ਹੈ ਕਿ ਜੇਡੀ ਵੈਂਸ ਉੱਥੇ ਪਹੁੰਚਿਆ, ਇਹਨਾਂ ਨੇ ਉੱਥੇ ਹਿੰਦੂਆਂ ਦੀ ਕਤਲੋਗਾਰਤ ਕੀਤੀ, ਤੇ ਅਮਰੀਕਾ ਜਿਹੜਾ ਸਾਰੀ ਦੁਨੀਆ ਚਲਾਉਂਦਾ, ਜਿੱਥੋਂ ਸਾਰੀ ਦੁਨੀਆ ਦੀ ਰਾਜਨੀਤੀ ਚੱਲਦੀ ਹੈ, ਉਹ ਕੋਈ ਦੁੱਧ ਪੀਂਦੇ ਨਿਆਣੇ ਤਾਂ ਹੈ ਨਹੀਂਗੇ ਕਿ ਨਰਿੰਦਰ ਮੋਦੀ ਸਾਹਿਬ ਨੇ ਕਿਹਾ ਜੀ ਉਹਨਾਂ ਨੇ ਪਾਕਿਸਤਾਨ ਨੇ ਸਾਡੇ ਇਹ ਦੇਖੋ ਬੰਦੇ ਮਾਰਤੇ, ਅਸੀਂ ਉਹਨੂੰ ਪਾਕਿਸਤਾਨ ਤੇ ਹਮਲਾ ਕਰਾਂਗੇ।
ਹੂੰ ਹੂੰ
ਕਿਸੇ ਨੇ ਉਹਨਾਂ ਨੂੰ ਨਹੀਂ ਪਾਇਆ ਇਹ। Nobody believed Narendra Modi. Nobody means America, Canada, European Union, ਤੁਸੀਂ ਦੇਖਿਆ ਉਹ ਕਿੰਨਾ ਰੋਲਾ ਪਾ ਰਿਹਾ, ਪਰ ਕਿਸੇ ਨੇ ਸਾਥ ਨਹੀਂ ਦਿੱਤਾ। ਹੁਣ ਕੱਲ ਬੈਠਕ ਕੀਤੀ ਹੈ ਕਿ ਜੀ ਮੈਂ ਆਪਣੀ ਆਰਮੀ ਨੂੰ ਖੁੱਲ੍ਹ ਦੇਣਾ, ਜੋ ਕਰਨਾ ਕਰ ਲਓ।
ਹੂੰ
ਵੀ ਆਰਮੀ ਦੇ ਕੋਲ ਇੰਟੈਲੀਜੈਂਸ ਹੈ ਕਿ ਤੁਹਾਡੇ ਕੋਲ ਇੰਟੈਲੀਜੈਂਸ ਹੈ? ਆਰਮੀ ਨੂੰ ਤੁਸੀਂ ਕੋਈ ਕਹੋਗੇ ਹਮਲਾ ਕਰ ਦੋ, ਤੇ ਅੱਗਿਓਂ ਪਾਕਿਸਤਾਨ ਜਿਹੜਾ ਬੈਠਾ ਹੈ ਉਹ ਉੱਥੇ ਆਪਣੀ ਦੁੱਧ ਪੀਂਦੇ ਪਏ ਬੈਠ ਕੇ, ਕੀ ਕਹਿੰਦੇ ਪਏ ਆ ਉਹ?
ਤਿਆਰ ਹੈ ਜੀ, ਅਸੀਂ ਵੀ ਪੂਰੀ ਤਰ੍ਹਾਂ ਤਿਆਰ ਹੈ।
ਉਹ ਨਹੀਂ ਬੈਠੇ।
ਜ਼ਾਹਿਰ ਹੈ ਅਗਲਾ ਜਦੋਂ ਕਾਰਵਾਈ ਕਰੇਗਾ, ਅਗਲਾ ਜਦੋਂ ਵਾਰ ਕਰੇਗਾ ਤੇ ਜ਼ਾਹਿਰ ਹੈ ਜਵਾਬ ਦੇਣਾ ਤੇ ਜ਼ਰੂਰੀ ਹੈ ਫਿਰ।
ਐਗਜ਼ੈਕਟਲੀ। ਨਹੀਂ, ਜਦੋਂ ਕੋਈ ਕਿਸੇ ਤੇ ਹਮਲਾ ਕਰਦਾ ਹੈ, ਇਹ ਮੇਰੀ ਮਾਫ ਕਰਿਓ ਮੇਰੀ ਇਸ ਗੱਲ ਦਾ, ਪਾਕਿਸਤਾਨ ਜਿਹੜਾ ਹੈ they always try to pay play democratically and diplomatically, ਪਰ ਜਿਹੜੀ ਹਿੰਦੂਤਵਾ ਏਜੰਡਾ ਹੈ, ਜਿਹੜੀ ਨਰਿੰਦਰ ਮੋਦੀ ਦੀ ਸਰਕਾਰ ਹੈ, ਜਿਹੜੀ ਭਾਰਤ ਦੀ ਹਕੂਮਤ ਹੈ, ਇਹ ਤੁਹਾਨੂੰ ਮੈਂ ਹੁਣ ਦੱਸਣਾ ਚਾਹੁੰਦਾ ਕਿ ਤੁਸੀਂ ਇਸ ਗੱਲ ਦੇ ਉੱਤੇ ਆਪਣੀ ਸਰਕਾਰ ਨੂੰ ਖੜਾ ਕਰੋ, ਆਪਣੀ ਤੁਸੀਂ ਮਿਲਟਰੀ ਨੂੰ ਤੇ ਫੌਜ ਨੂੰ ਖੜਾ ਕਰੋ।
ਹਾਂਜੀ ਹੂੰ ਹੂੰ
ਇਹ ਰੋਜ਼-ਰੋਜ਼ ਹੁੰਦਾ ਨਾ ਮਸਲਾ ਕਿ ਜੀ ਅਸੀਂ ਹਮਲਾ ਕਰ ਦਿਆਂਗੇ, ਅਸੀਂ ਹਮਲਾ ਕਰ ਦਿਆਂਗੇ, ਤੇ ਸਾਡੇ ਸਾਡੇ ਭਾਊਆਂ 'ਚ ਇੱਕ ਕਹਾਵਤ ਹੈ, ਰੋਜ਼ ਕਿਸੇ ਨੂੰ ਤੁਸੀਂ ਧਮਕੀ ਦਿਓ ਤੇ ਫਿਰ ਸਾਡੇ ਵਰਗੇ ਹੁੰਦੇ ਨਾ ਛੋਟੇ ਕੱਦ ਵਾਲੇ ਵੀ, ਉਹ ਕਹਿੰਦੇ ਆ ਜਾ ਭਾਊ ਫਿਰ ਦੇਖ ਲੈਂਦੇ, ਕੱਟਾ ਕੱਟੀ ਕੱਢ ਦਿੰਦੇ ਆ, ਇੱਕ ਪਾਸੇ ਲਾ ਗੱਲ ਨਿਬੇੜ ਦਿੰਦੇ ਆ ਵੀ ਰੋਜ਼ ਤੁਸੀਂ ਹਮਲਾ ਕਰਨਾ ਕਰ ਲਓ ਹਮਲਾ।
ਇਹੀ ਗੱਲ ਹੈ। ਹੂੰ
And I can tell you, if India attacks Pakistan, if India attacks militarily Pakistan, full-fledged war, this will be the last battle of Narendra Modi. This will be the last battle of this Union of India as it exists. We will make sure that this integrates, this integrates Union of India, and we liberate Punjab from Indian occupation, and the road to the independence of Kashmir runs through Punjab. ਇੱਕ ਨਹੀਂ, ਦੋ ਨਹੀਂ, ਨੌ ਟੁਕੜੇ ਕਰਾਂਗੇ ਇਸ ਭਾਰਤੀ ਹਕੂਮਤ ਦੇ ਤੇ ਕਿ ਪਾਕਿਸਤਾਨ ਤੇ ਪਾਕਿਸਤਾਨ ਦੀ ਜਿਹੜੀ ਫੌਜ ਹੈ ਉਹ ਸਿੱਖ ਦੇ ਨਾਲ ਖੜੀ।
ਬਿਲਕੁਲ। ਪੰਨੂ ਸਾਹਿਬ, ਤੁਸੀਂ ਬਾਹਰ ਬੈਠੇ ਦੋਨਾਂ ਮੁਲਕਾਂ ਦੀ ਜਿਹੜੀ ਇਸ ਵੇਲੇ ਸਿਚੁਏਸ਼ਨ, ਇਹਨੂੰ ਬੜੇ ਚੰਗੇ ਤਰੀਕੇ ਨਾਲ ਜਾਣਦੇ ਵੀ ਹੋ, ਦੇਖਦੇ ਵੀ ਹੋ। ਮੋਦੀ ਸਰਕਾਰ ਦੀ ਗੱਲ ਕੀਤੀ ਜਾਵੇ, ਦੋ ਹਜ਼ਾਰ ਵੀਹ ਤੋਂ ਮੋਦੀ ਸਰਕਾਰ ਤੁਹਾਡੇ ਵੀ ਪਿੱਛੇ ਪਈ ਹੋਈ ਹੈ ਤੇ ਕਿਸ ਤਰੀਕੇ ਨਾਲ ਕਿਹੜੇ ਹਰਬੇ ਇਸਤੇਮਾਲ ਕੀਤੇ ਜਾਂਦੇ ਉਹਨਾਂ ਵੱਲੋਂ, ਉਹ ਸਾਨੂੰ ਵੀ ਪਤਾ। ਹਰਦੀਪ ਸਿੰਘ ਨਿੱਜਰ ਦਾ ਕਤਲ ਜਿਹੜਾ ਹੋਇਆ, ਉਹਦੇ ਪਿੱਛੇ ਕੌਣ ਲੋਕ ਮੁਲੱਵਿਸ ਨੇ, ਉਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਚੀਖਾਂ ਮਾਰੀਆਂ ਜਾ ਰਹੀਆਂ ਪੂਰੀ ਦੁਨੀਆ 'ਚ, ਲੇਕਿਨ ਕੋਈ ਪ੍ਰੈਕਟੀਕਲ ਕਾਰਵਾਈ ਨਹੀਂ ਹੋ ਰਹੀ। ਲੇਕਿਨ ਗੱਲ ਇਹ ਹੈ ਕਿ ਦੋਨਾਂ ਮੁਲਕਾਂ ਦੇ ਅੰਦਰੂਨੀ ਮਾਮਲਾਤ ਨੂੰ ਅਸੀਂ ਜਾਣਦੇ ਹਾਂ। ਤੁਹਾਨੂੰ ਕੀ ਲੱਗਦਾ ਹੈ ਕਿ ਆ ਜਿਹੜਾ ਇਸ ਵੇਲੇ ਮਾਮਲਾ ਪੈਦਾ, ਜਿਹੜੀ ਹੀਟ ਪੈਦਾ ਹੋ ਗਈ ਹੈ, ਇਹ ਵਾਕਈ ਜੰਗ ਤੱਕ ਜਾਂਦੀ ਸਿਚੁਏਸ਼ਨ ਨਜ਼ਰ ਆ ਰਹੀ ਹੈ ਜਾਂ ਫਿਰ ਕੁਝ ਦਿਨ ਬਾਅਦ ਇਹ ਝੱਗ ਬਹਿ ਜਾਏਗੀ?
ਦੇਖੋ, ਜੰਗ ਹੋਣੀ ਹੈ ਕਿ ਨਹੀਂ ਹੋਣੀ, ਇਸ ਬਾਰੇ ਤਾਂ ਮੈਂ ਨਹੀਂ ਤੁਹਾਨੂੰ ਕੁਝ ਦੱਸ ਸਕਦਾ। ਇਹ ਤਾਂ ਹੁਣ ਪਾਕਿਸਤਾਨ ਦੀ ਸਰਕਾਰ ਦੱਸੇ ਤੇ ਹਿੰਦੁਸਤਾਨ ਦੀ ਸਰਕਾਰ ਦੱਸੇ।
ਹਾਂਜੀ
ਮੈਂ ਤੁਹਾਨੂੰ ਇਹ ਦੱਸ ਸਕਦਾ ਕਿ ਭਾਰਤੀ ਹਕੂਮਤ ਨਰਿੰਦਰ ਮੋਦੀ ਨੇ ਸਾਡਾ ਹਰਦੀਪ ਸਿੰਘ ਨਿੱਜਰ ਸ਼ਹੀਦ ਕੀਤਾ, ਸਾਡਾ ਭਾਈ ਪਰਮਜੀਤ ਸਿੰਘ ਪੰਮਾ ਯੂਕੇ ਦੇ ਹੈਗੇ ਆ ਕੋਆਰਡੀਨੇਟਰ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਪਏ ਆ, ਮੈਨੂੰ ਮਾਰਨ ਦੀ ਕੋਸ਼ਿਸ਼ ਕਰਦੇ ਪਏ ਆ।
ਹੂੰ ਜੀ ਜੀ
ਅਸੀਂ ਸਿਰਫ ਗੁਰੂ ਨੂੰ ਇੱਕ ਜ਼ੁਬਾਨ ਦਿੱਤੀ ਹੋਈ ਹੈ ਤੇ ਇਹਨਾਂ ਸਰਕਾਰਾਂ ਨੂੰ ਜ਼ੁਬਾਨ ਦਿੱਤੀ ਹੋਈ ਹੈ ਕਿ ਅਸੀਂ ਪਹਿਲਾਂ ਰੈਫਰੈਂਡਮ ਜਿਹੜਾ ਹੈ, ਜਿਹੜਾ ਕਿ ਇੱਕ ਪੀਸਫੁਲ ਤੇ ਡੈਮੋਕ੍ਰੈਟਿਕ ਪ੍ਰੋਸੈਸ ਹੈ ਲਿਬਰੇਸ਼ਨ ਦੇ ਲਈ, ਅਸੀਂ ਪਹਿਲਾਂ ਉਹ ਫਾਲੋ ਕਰਾਂਗੇ।
ਹੂੰ
ਪਰ ਮੈਂ ਇਹ ਤੁਹਾਨੂੰ ਦੱਸਣਾ ਚਾਹਨਾ ਕਿ ਨਰਿੰਦਰ ਮੋਦੀ, ਰਾਜਨਾਥ, ਜੈਸ਼ੰਕਰ, ਅਮਿਤ ਸ਼ਾਹ ਤੇ ਅਜੀਤ ਡੋਵਲ ਪੰਜ ਬੰਦੇ ਆ।
ਹੂੰ
ਇਹ ਪੰਜ ਬੰਦੇ ਸਿੱਖਾਂ ਦੇ ਨਿਸ਼ਾਨੇ ਤੇ ਹੈ।
ਹੂੰ
ਅੱਜ ਅਸੀਂ ਹਥਿਆਰ ਕਲਮ ਦਾ ਚੁੱਕਿਆ ਹੋਇਆ, ਪਰ ਇਹ ਗੱਲ ਇਹ ਨਾ ਕਦੀ ਭੁੱਲਣ ਕਿ ਜੇ ਸਾਡਾ ਕਲਮ ਦਾ ਹਥਿਆਰ ਦੇ ਨਾਲ ਅਸੀਂ ਆਜ਼ਾਦ ਨਾ ਕਰਵਾ ਸਕੇ ਤੇ ਜਿਹੜੀ ਇਹ ਜੰਗ ਹੈ ਇਹ ਆਮਨੇ ਸਾਹਮਣੇ ਉਹਨਾਂ ਨੂੰ ਲੜਨੀ ਪੈ ਜਾਣੀ ਹੈ। ਤੇ ਇੰਦਰਾ ਗਾਂਧੀ ਦੀ ਉਹ ਗੱਲ ਯਾਦ ਰੱਖ ਲੈਣ ਕਿ ਸਿੱਖ ਨੇ ਸਿੱਖ ਨੇ ਕਦੀ ਕਿਸੇ ਤੇ ਪਹਿਲਾਂ ਵਾਰ ਨਹੀਂ ਕੀਤਾ, ਹਮਲਾ ਨਹੀਂ ਕੀਤਾ, ਪਰ ਜਿਹੜੇ ਸਾਡੇ ਤੇ ਚੜ੍ਹ ਕੇ ਆਉਣਗੇ ਤੇ ਉਹਨਾਂ ਦਾ ਜਵਾਬ ਦੇਣਾ ਅਸੀਂ ਜਾਣਦੇ ਹਾਂ ਔਰ ਜਵਾਬ ਇਹਨਾਂ ਨੂੰ ਵੀ ਦਿਆਂਗੇ।
ਠੀਕ। ਅੱਛਾ ਪੰਨੂ ਸਾਹਿਬ, ਆਖਰ ਵਿੱਚ ਕਸ਼ਮੀਰ ਦਾ ਮਸਲਾ ਤੁਹਾਡੇ ਸਾਡੇ ਸਾਹਮਣੇ ਇੱਕ ਲੰਬਾ ਅਰਸਾ ਹੋ ਚੁੱਕਾ ਹੈ। ਖਾਲਿਸਤਾਨ ਮੂਵਮੈਂਟ ਇੱਕ ਤਰ੍ਹਾਂ ਕੰਧਿਆਂ ਤੇ ਸਵਾਰ ਹੋ ਚੁੱਕੀ ਹੈ ਮੋਦੀ ਸਰਕਾਰ ਦੀ। ਇਹਦੇ ਤੋਂ ਇਲਾਵਾ ਛੋਟੀਆਂ ਵੱਡੀਆਂ ਕਈ ਤਹਿਰੀਕਾਂ, ਆਜ਼ਾਦੀ ਦੀਆਂ ਤਹਿਰੀਕਾਂ ਜਿਹੜੀਆਂ ਇੰਡੀਆ ਵਿੱਚ ਇਸ ਵੇਲੇ ਅਸੀਂ ਦੇਖ ਰਹੇ ਹਾਂ। ਇਸ ਤਮਾਮ ਸਿਚੁਏਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਫਿਰ ਜਿਹੜੀ ਭਾਰਤ ਦੀ ਇਕਨੋਮੀ ਆ, ਸਾਊਦੀ ਅਰਬ ਦਾ ਤੁਸੀਂ ਜ਼ਿਕਰ ਕੀਤਾ, ਬੜੇ ਵੱਡੇ ਵੱਡੇ ਮੁਆਹਦੇ ਕੀਤੇ ਜਾਣ ਡੇ ਨੇ ਦੂਸਰੇ ਮੁਲਕਾਂ ਦੇ ਨਾਲ, ਮੁਸਲਿਮ ਮੁਲਕਾਂ ਦੇ ਨਾਲ ਵੀ।
ਜੀ,
ਇਕਨੋਮੀ ਦੀ ਜੇ ਸਿਚੁਏਸ਼ਨ ਆ, ਅਗਰ ਜੰਗ ਹੁੰਦੀ ਆ ਤੇ ਤੁਹਾਨੂੰ ਲੱਗਦਾ ਕਿ ਇੰਡੀਆ ਇਸ ਤਮਾਮ ਤਰ ਸਿਚੁਏਸ਼ਨ ਵਿੱਚ ਇੰਡੀਅਨ ਇਕਨੋਮੀ ਹੈ ਇਹਨੂੰ ਬਰਦਾਸ਼ਤ ਕਰ ਸਕੂਗੀ? ਇੰਡੀਆ ਦੀ ਆਪਣੀ ਇਕਨੋਮੀ ਦਾ ਭੱਠਾ ਪੈ ਜਾਏਗਾ?
ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਇਹ ਜੰਗ ਜੇ ਉਹਨੇ ਪਾਕਿਸਤਾਨ ਤੇ ਹਮਲਾ ਕਰ ਦਿੱਤਾ ਤੇ ਇਹਦੇ ਵਿੱਚ ਨਰਿੰਦਰ ਮੋਦੀ ਦੀ ਰਾਜਨੀਤਿਕ ਮੌਤ ਹੋਵੇਗੀ, ਖਤਮ।
ਹੂੰ
ਜਿਹੜਾ ਯੂਨੀਅਨ ਆਫ ਇੰਡੀਆ ਹੈ ਉਹ ਹਿੰਦੁਸਤਾਨ ਜਿਹੜਾ ਟੁਕੜੇ ਟੁਕੜੇ ਹੋਏਗਾ।
ਹੂੰ
ਜਿਹੜਾ ਅੱਜ ਦਾ ਮੈਪ ਹੈ ਇਹ ਤੁਸੀਂ ਆਪਣੀਆਂ ਕੰਧਾਂ ਤੇ ਲਾ ਲਓ, ਇਹ ਦੁਨੀਆ ਦੇ ਵਿੱਚ ਇਹ ਵਾਲਾ ਨਕਸ਼ਾ ਨਹੀਂ ਹੋਏਗਾ। ਉਹਦੇ ਚੋਂ ਪੰਜਾਬ ਆਜ਼ਾਦ ਹੋਏਗਾ, ਅਸੀਂ ਕਸ਼ਮੀਰ ਆਜ਼ਾਦ ਕਰਾਵਾਂਗੇ ਤੇ ਜਿਹੜੀ ਸੈਵਨ ਸਿਸਟਰ ਸਟੇਟ ਹੈ ਸੱਤਾਂ ਨੂੰ ਆਜ਼ਾਦ ਕਰਾਵਾਂਗੇ ਤੇ ਨੌ ਟੋਟੇ ਅਸੀਂ ਤੁਹਾਨੂੰ ਗੁਰੂ ਦੀ ਬਖਸ਼ਿਸ਼ ਨਾਲ ਦੱਸਦੇ ਹਾਂ, ਇਸ ਹਕੂਮਤ ਨੂੰ, ਭਾਰਤੀ ਹਕੂਮਤ ਦੇ ਟੁਕੜੇ ਟੁਕੜੇ ਹੋਣਗੇ।
ਇਨਸ਼ਾਅੱਲਾ।
ਹੋਰ ਵੇਖੀਏ ਤੁਸਾਂ ਇੱਥੇ ਕਿਹਾ ਹੈ ਕਿ ਪੱਚੀ ਕਰੋੜ ਜੇਹੜੇ ਸਿੱਖ ਨੇ, ਉਹ ਤੁਹਾਡੇ ਨਾਲ ਖਲੋਤੇ ਦੇ ਨੇ ਤੇ ਇਹ ਬਹੁਤ ਵੱਡਾ ਮੌਕਾ ਏ। ਪਾਕਿਸਤਾਨ ਦਾ ਕੰਮ ਏ ਕਿ ਉਹ ਪੰਜਾਬ ਨੂੰ, ਪੰਜਾਬ ਦੇ ਵਾਸੀਆਂ ਨੂੰ ਪੂਰੀ ਸਪੋਰਟ ਦੇਵੇ ਤੇ ਇੱਥੇ ਜਿਹੜਾ ਰੈਫਰੈਂਡਮ ਏ, ਉਹ ਜਿਹੜਾ ਰੈਜ਼ੋਲਿਊਸ਼ਨ ਏ, ਉਹਨੂੰ, ਠੀਕ ਹੈ, ਦੁਨੀਆ ਦੀ ਅਦਾਲਤ ਵਿੱਚ ਜਾ ਕੇ ਪੇਸ਼ ਕੀਤਾ ਜਾਏ ਤਾਂ ਕਿ ਪੰਜਾਬ ਇੱਕ ਅਲੱਗਾ ਜਿਹੜੀ ਕੰਟਰੀ ਹੈ ਉਹ ਬਣ ਸਕੇ, ਕਿਉਂਕਿ ਇੱਥੇ ਹਮੇਸ਼ਾ ਹੀ ਸਿੱਖਾਂ ਨੇ ਇਸ ਚੀਜ਼ ਨੂੰ ਚੁੱਕਿਆ ਕਿ ਉਹਨਾਂ ਦੇ ਨਾਲ ਨਾਇਨਸਾਫੀਆਂ ਹੁੰਦੀਆਂ ਨੇ ਤੇ ਇਹਦੀ ਬੇਸ ਤੇ ਉਹ ਆਪਣਾ ਇੱਕ ਅਲੱਗਾ ਮੁਲਕ ਬਣਾਉਣਾ ਚਾਹੁੰਦੇ ਨੇ। ਕੀ ਇਹ ਡੋਨਲਡ ਟਰੰਪ ਦੇ ਬਾਰੇ ਵਿੱਚ ਇਹਨਾਂ ਨਾਲ ਗੱਲ ਕੀਤੀ, ਮੋਦੀ ਦੇ ਬਾਰੇ ਵਿੱਚ ਗੱਲ ਕੀਤੀ। ਤੁਹਾਡਾ ਜੋ ਵੀ ਕਹਿਣਾ ਹੈ, ਆਪਣੇ ਵਿਚਾਰ ਜਿਹੜੇ ਸਾਂਝੇ ਕਰੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।